ਅੱਜ ਦਾ ਇਤਿਹਾਸਕ ਸੈਸ਼ਨ, ਜਿਹਦੇ ਬਾਰੇ ਸਵਾਲ ਵੀ ਹੁੰਦੇ ਸੀ ਕਿ ਕਿਵੇਂ ਹੋਊਗਾ, ਐਦਾਂ ਵਿਧਾਨ ਸਭਾ ਬਾਹਰ ਕਿਵੇਂ ਚਲੀ ਜਾਊ, ਉੱਥੇ ਰਿਕਾਰਡ ਰਹੂਗਾ, ਗੈਲਰੀ 'ਚ ਕੌਣ ਬੈਠੂਗਾ, ਮਾਈਕ ਕਿਵੇਂ ਚੱਲਣਗੇ, ਸਕਰੀਨਾਂ ਕਿਵੇਂ ਚੱਲਣਗੀਆਂ। ਸਰ, ਜੇ ਨੀਅਤ ਸੱਚੀ ਹੋਵੇ ਮਾਲਕ ਆਪ ਹੀ ਕਰਾ ਲੈਂਦਾ ਜੀ। ਕਈ ਵਾਰੀ ਪੱਤਰਕਾਰ ਪੁੱਛ ਲੈਂਦੇ ਆ ਬਜਟ ਕਿੰਨਾ ਰੱਖੋਗੇ? ਮੈਂ ਕਿਹਾ ਜਿੰਨਾ ਤੋਂ ਮੰਗਣ ਜਾਂਦੇ ਆ ਉਹਨਾਂ ਨੂੰ ਅਸੀਂ ਦੇਵਾਂਗੇ ਬਜਟ। ਜਿਨ੍ਹਾਂ ਨੇ ਐਡੀਆਂ ਵੱਡੀਆਂ ਕੁਰਬਾਨੀਆਂ ਕਰਤੀਆਂ, ਕੋਈ ਕੀਮਤ ਹੈ ਉਹਦੀ ਕੋਈ ਕਿਸੇ ਕਰੰਸੀ 'ਚ? ਉਹ ਕੋਈ ਗਲਤਫਹਿਮੀ 'ਚ ਹੋਊਗਾ ਜਿਹੜਾ ਇਹ ਸੋਚਦਾ ਹੋਊਗਾ ਕਿ ਪੰਜਾਬ ਆਪਣੇ ਹੱਕ ਛੱਡ ਦੂਗਾ ਜਾਂ ਪੰਜਾਬ ਆਪਣੇ ਹੱਕਾਂ ਤੇ ਅੱਖਾਂ ਬੰਦ ਕਰ ਲੂਗਾ। ਭਾਵੇਂ ਉਹ ਪੰਜਾਬ ਯੂਨੀਵਰਸਿਟੀ ਹੈ, ਭਾਵੇਂ ਉਹ ਚੰਡੀਗੜ੍ਹ ਹੈ, ਭਾਵੇਂ ਉਹ ਪਾਣੀ ਨੇ ਪੰਜਾਬ ਦੇ, ਭਾਵੇਂ ਉਹ ਐਜੂਕੇਸ਼ਨ ਦਾ ਮਸਲਾ ਹੈ, ਪੰਜਾਬ ਆਪਣੇ ਹੱਕ ਅੱਖਾਂ ਬੰਦ ਕਰਕੇ ਛੱਡਣਾ ਨਹੀਂ ਪੰਜਾਬ ਨੇ। ਪੰਜਾਬ ਆਪਣੇ ਹੱਕ ਲੈਣੇ ਜਾਣਦਾ, ਪਿਆਰ ਨਾਲ ਜਾਨ ਲੈ ਲਓ, ਪਰ ਜੇ ਕੋਈ ਆਕੜ ਕਰੂਗਾ, ਬਾਂਹ ਮਰੋੜਨ ਦੀ ਕੋਸ਼ਿਸ਼ ਕਰੂਗਾ, ਫਿਰ ਪੰਜਾਬ ਬਾਉਂਸ ਬੈਕ ਕਰਨਾ ਪੰਜਾਬ ਦਾ ਫਰਜ਼ ਨਹੀਂ, ਪੰਜਾਬ ਤੋਂ ਹੋ ਹੀ ਜਾਂਦਾ ਬਸ ਬਾਉਂਸ ਬੈਕ। ਫਿਰ ਸਾਡੇ ਕੋਲੇ ਅਸਲੀ ਦਾਅਵੇਦਾਰ ਨੇ ਜੀ, ਨਕਲੀਆਂ ਦਾ ਇੱਥੇ ਕੋਈ ਥਾਂ ਨਹੀਂ, ਭਾਵੇਂ ਜਿਹੜੇ ਮਰਜ਼ੀ ਫੀਲਡ 'ਚ ਹੋਣ। ਆਏ ਨੇ ਨਕਲੀ ਇੱਥੇ ਬਥੇਰੇ, ਬੜਾ ਉਹਨਾਂ ਨੇ ਪੰਜਾਬ ਦੀ ਧਰਤੀ ਨੂੰ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਪੰਜਾਬੀਆਂ ਦਾ ਦਿਲ ਜਿੱਤਣ ਦੀ ਕੋਸ਼ਿਸ਼ ਕੀਤੀ ਹੈ, ਪਰ ਨਹੀਂ, ਕਿਤੇ ਨਾ ਕਿਤੇ ਜਦੋਂ ਪੰਜਾਬੀਆਂ ਨੂੰ ਪਤਾ ਲੱਗ ਜਾਂਦਾ ਕਿ ਨਕਲੀ ਹੈ, ਫਿਰ ਉਹ ਖਹਿੜਾ ਛੱਡ ਦਿੰਦੇ ਆ। ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ। ਅੱਜ ਇਸ ਇਤਿਹਾਸਕ ਮੌਕੇ ਤੇ ਜਦੋਂ ਸਾਢੇ ਤਿੰਨ ਸੌ ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ, ਪੂਰੀ ਦੁਨੀਆ ਜਿਹੜੀ ਹੈ ਉਹ ਇਸ ਵਕਤ ਇਸ ਵਿਸ਼ੇਸ਼ ਸੈਸ਼ਨ,
ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।
ਵਿਸ਼ੇਸ਼ ਸਮਾਗਮ ਸੈਸ਼ਨ ਜੋ ਇੱਕ ਦਿਨ ਦਾ ਤੁਸੀਂ ਸੱਦਿਆ, ਤਾਂ ਉਹਨੂੰ ਪੂਰੀ ਦੁਨੀਆ ਇਸ ਵਕਤ ਦੇਖ ਰਹੀ ਹੈ ਔਰ ਜਿੱਥੇ ਵੀ ਗੁਰੂ ਨਾਨਕ ਲੇਵਾ ਸੰਗਤ ਜਿਹੜੀ ਹੈ ਉਹ ਵਸਦੀ ਹੈ ਪੂਰੀ ਦੁਨੀਆ 'ਚ, ਪੂਰੀ ਧਰਤੀ ਤੇ, ਪੂਰੇ ਬ੍ਰਹਿਮੰਡ ਤੇ, ਤੇ ਤੁਸੀਂ, ਮੈਂ ਚਾਹੁੰਦਾ ਕਿ ਅੱਜ ਦੇ ਦਿਨ ਘੱਟੋ ਘੱਟ ਮੁਕੱਦਸ ਦਿਨ ਨੂੰ ਖਿਆਲ 'ਚ ਰੱਖਣਾ ਚਾਹੀਦਾ ਕਿ ਅੱਜ ਦੇ ਦਿਨ ਇਹ ਰੌਲਾ ਪਾਉਣ ਵਾਲਾ ਜਾਂ ਸ਼ੋਰ ਮਚਾਉਣ ਵਾਲਾ ਦਿਨ ਨਹੀਂ, ਇਹ ਸਜਦਾ ਕਰਨ ਵਾਲਾ ਦਿਨ ਹੈ। ਪਰਮਾਤਮਾ ਸਮੱਤ ਬਖਸ਼ੇ, ਮੈਂ ਤਾਂ ਇਹੀ ਦੁਆ ਕਰ ਸਕਦਾ ਜਿਹੜੇ ਕੋਈ ਰੌਲਾ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਪਰਮਾਤਮਾ ਉਹਨਾਂ ਨੂੰ ਸਮੱਤ ਬਖਸ਼ੇ। ਸਪੀਕਰ ਸਾਹਿਬ, ਅੱਜ ਇਸ ਵਿਸ਼ੇਸ਼ ਸੈਸ਼ਨ ਨੂੰ ਤੁਸੀਂ ਅਗਵਾਈ ਦੇ ਰਹੇ ਹੋ ਔਰ ਨਾਲ ਨਾਲ ਅੱਜ ਗੈਲਰੀ ਦੇ ਵਿੱਚ, ਦਰਸ਼ਕ ਗੈਲਰੀ ਦੇ ਵਿੱਚ ਵੀ ਤੇ ਗਵਰਨਰ ਗੈਲਰੀ ਦੇ ਵਿੱਚ ਵੀ ਬਹੁਤ ਹੀ ਧਾਰਮਿਕ, ਰਾਜਨੀਤਿਕ, ਸਮਾਜਿਕ ਸ਼ਖਸੀਅਤਾਂ ਜਿਹੜੀਆਂ ਉਹ ਇਸ ਵਿਸ਼ੇਸ਼ ਸੈਸ਼ਨ ਨੂੰ ਦੇਖਣ ਵਾਸਤੇ ਆਈਆਂ ਨੇ। ਵੱਖ-ਵੱਖ ਸੰਪਰਦਾ ਦੇ ਮਹਾਂਪੁਰਸ਼, ਵੱਖ-ਵੱਖ ਸਮਾਜਿਕ ਜਥੇਬੰਦੀਆਂ ਦੇ, ਵੱਖ-ਵੱਖ ਰਾਜਨੀਤਿਕ ਜਥੇਬੰਦੀਆਂ ਦੇ ਆਗੂ ਜਿਨ੍ਹਾਂ ਦੇ ਤੁਸੀਂ ਨਾਮ ਲੈ ਕੇ ਉਹਨਾਂ ਦਾ ਸਵਾਗਤ ਕੀਤਾ, ਮੈਂ ਵੀ ਇੱਕ ਮੇਜ਼ਬਾਨ ਹੋਣ ਦੇ ਨਾਤੇ ਮੈਂ ਸਵਾਗਤ ਕਰਦਾ। ਅੱਜ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋ ਰਿਹਾ ਹੈ ਕਿ ਵਿਧਾਨ ਸਭਾ ਚੱਲ ਕੇ ਚੰਡੀਗੜ੍ਹ ਤੋਂ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਆਈ ਹੈ। ਜਿੰਨੇ ਵੀ ਇਸ ਮੁਕੱਦਸ ਹਾਊਸ ਦੇ ਚੁਣੇ ਹੋਏ ਨੁਮਾਇੰਦੇ ਨੇ, ਭਾਵੇਂ ਉਹ ਵਿਰੋਧੀ ਪਾਰਟੀ ਵੱਲੋਂ ਨੇ, ਵਿਪਕਸ਼ ਵੱਲੋਂ ਨੇ, ਭਾਵੇਂ ਉਹ ਸੱਤਾਧਾਰੀ ਵੱਲੋਂ ਨੇ, ਲੋਕਾਂ ਦੁਆਰਾ ਚੁਣੇ ਹੋਏ ਨੇ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ, ਜੀ ਆਇਆਂ ਵੀ ਕਹਿਣਾ। ਖਾਲਸੇ ਦੀ ਇਸ ਧਰਤੀ ਤੇ ਜਿੱਥੇ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਖਾਲਸਾ ਰਾਜ ਦੀ ਸਥਾਪਨਾ ਹੋਈ, ਖਾਲਸੇ ਦੀ ਸਾਜਨਾ ਹੋਈ। ਬਹੁਤ ਸਾਰੇ ਬੁਲਾਰਿਆਂ ਨੇ ਗੁਰੂ ਸਾਹਿਬ ਦੀ ਲਾਸਾਨੀ ਕੁਰਬਾਨੀ ਗੁਰੂ ਤੇਗ ਬਹਾਦਰ ਜੀ ਦੀ, ਉਹਦੇ ਬਾਰੇ ਆਪਣੇ ਆਪਣੇ ਵਿਚਾਰ ਰੱਖੇ। ਇਹੀ ਸਾਡਾ ਮਕਸਦ ਸੀ ਇਸ ਸੈਸ਼ਨ ਨੂੰ ਇੱਥੇ ਲੈ ਕੇ ਆਉਣ ਦਾ ਤੇ ਅੱਜ ਵਿਸ਼ੇਸ਼ ਇਹ ਦਿਨ ਚੁਣਨ ਦਾ, ਕਿਉਂਕਿ ਅੱਜ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦਾ ਸ਼ਹੀਦੀ ਦਿਵਸ।
ਜਦੋਂ ਗੁਰੂ ਸਾਹਿਬ ਦੇ ਸਾਹਮਣੇ ਉਹਨਾਂ ਨੂੰ ਆਰਿਆਂ ਨਾਲ ਚੀਰ ਕੇ, ਦੇਗਿਆਂ ਦੇ ਵਿੱਚ ਉਬਾਲ ਕੇ ਤੇ ਰੂੰ ਦੇ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ ਗੁਰੂ ਸਾਹਿਬ ਦੀਆਂ ਅੱਖਾਂ ਦੇ ਸਾਹਮਣੇ। ਤੇ ਉਹਨਾਂ ਨੂੰ ਇਸ ਕਰਕੇ ਦਿਖਾਇਆ ਗਿਆ ਕਿ ਸ਼ਾਇਦ ਇਸ ਜ਼ੁਲਮ ਤੋਂ ਡਰ ਜਾਣਗੇ, ਸ਼ਾਇਦ ਬਦਲ ਲੈਣਗੇ ਫੈਸਲਾ ਧਰਮ ਨਾ ਬਦਲਣ ਦਾ, ਈਨ ਮੰਨ ਲੈਣਗੇ। ਸਪੀਕਰ ਸਾਹਿਬ, ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਜਿਹੜੀ ਹੈ ਕੱਲੀ ਉਹਨਾਂ ਦੀ ਨਹੀਂ, ਜਦੋਂ ਉਹ ਪੋਤਰੇ ਬਣੇ ਤਾਂ ਉਹਨਾਂ ਦੇ ਦਾਦੇ ਦੀ ਕੁਰਬਾਨੀ ਉਹਨਾਂ ਦੇ ਨਾਲ ਲੈਗੇਸੀ ਦੇ ਤੌਰ ਤੇ ਚੱਲ ਰਹੀ ਸੀ। ਜਦੋਂ ਉਹ ਦਾਦਾ ਜੀ ਤਾਂ ਉਹਨਾਂ ਦੇ ਪੋਤਰੇ ਜਿਹੜੇ ਸੀ ਉਹਨਾਂ ਦੇ ਦਾਦੇ ਦੀ ਕੁਰਬਾਨੀ ਉਹਨਾਂ ਦੀ ਲੈਗੇਸੀ ਦੇ ਤੌਰ ਤੇ ਚੱਲ ਰਹੀ ਸੀ। ਜਦੋਂ ਉਹ ਪੁੱਤਰ ਸੀ ਤਾਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਕੁਰਬਾਨੀ ਜਿਹੜੀ ਹੈ ਉਹ ਚੱਲ ਰਹੀ ਸੀ। ਤੇ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਹਾਦਤ ਦਿੱਤੀ ਤਾਂ ਉਹਨਾਂ ਦੇ ਪਿਤਾ ਜੀ ਦੀ ਕੁਰਬਾਨੀ ਉਹਨਾਂ ਦੇ ਨਾਲ ਚੱਲ ਰਹੀ ਸੀ। ਜੇ ਧਰਤੀ ਨੂੰ ਸਲੇਟ ਬਣਾ ਲਈਏ, ਸਾਰੀ ਕਾਇਨਾਤ ਦੇ ਉੱਤੇ ਮੌਜੂਦ ਦਰਖਤਾਂ ਨੂੰ ਕਲਮ ਬਣਾ ਲਈਏ, ਪੈਨ ਬਣਾ ਲਈਏ, ਤੇ ਇਸ ਧਰਤੀ ਤੇ ਮੌਜੂਦ ਸਾਰੇ ਸਾਗਰਾਂ ਤੇ ਸਮੁੰਦਰਾਂ ਨੂੰ, ਉਹਨਾਂ ਦੇ ਪਾਣੀ ਨੂੰ ਸਿਆਹੀ ਬਣਾ ਲਈਏ, ਤਾਂ ਵੀ ਇਸ ਕੁਰਬਾਨੀ ਬਾਰੇ ਕੋਈ ਲਿਖ ਨਹੀਂ ਸਕਦਾ ਜੀ। ਦੁਨਿਆਵੀ ਪੈਨ ਤਾਂ ਬਹੁਤ ਛੋਟੇ ਪੈ ਜਾਂਦੇ ਨੇ, ਨਿੱਬਾਂ ਟੁੱਟ ਜਾਂਦੀਆਂ ਨੇ ਜੀ ਲਿਖਣ ਵੇਲੇ। ਇਸ ਤਰ੍ਹਾਂ ਦੀ ਕੁਰਬਾਨੀ, ਰੌਂਗਟੇ ਖੜੇ ਕਰਨ ਵਾਲੀ ਲਾਸਾਨੀ ਕੁਰਬਾਨੀ ਕਿਤੇ ਹੋਰ ਨਹੀਂ ਮਿਲਦੀ। ਕਿਸੇ ਸ਼ਾਇਰ ਨੇ ਲਿਖਿਆ ਹੈ ਕਿ निकाल लाया हूं एक पंछी को पिंजरे से, निकाल लाया हूं एक पंछी को पिंजरे से, अब इस अब इस पंछी के दिल से पिंजरा निकालना है। ਇਹ ਉਸ ਵੇਲੇ ਕੁਰਬਾਨੀ ਹੋਈ ਜਿਸ ਵੇਲੇ ਇਨਸਾਨ ਰੂਪੀ ਪੰਛੀਆਂ ਦੇ ਦਿਲ 'ਚ ਗੁਲਾਮੀ ਦਾ ਪਿੰਜਰਾ ਸੀ। ਜਿਹੜੇ ਪਿੰਜਰੇ 'ਚ ਰਹਿਣ ਵਾਲੇ ਪੰਛੀ ਨੇ, ਜੇ ਉਹਨਾਂ ਨੂੰ ਤੁਸੀਂ ਬਾਹਰ ਵੀ ਕੱਢ ਲਓਗੇ, ਉਹਨਾਂ ਦੇ ਦਿਲ 'ਚੋਂ ਪਿੰਜਰਾ ਕੱਢਣ ਨੂੰ ਟਾਈਮ ਲੱਗ ਜਾਂਦਾ। ਗੁਰੂ ਸਾਹਿਬ ਨੇ ਉਹ ਪਿੰਜਰੇ ਦਿਲਾਂ 'ਚੋਂ ਕੱਢੇ ਕੁਰਬਾਨੀ ਦੇ ਕੇ। ਡਰਦੇ ਸੀ ਸਾਰੇ, ਮੁਗਲਾਂ ਦੇ ਜ਼ੁਲਮਾਂ ਤੋਂ ਡਰਦੇ ਸੀ।
ਜਦੋਂ ਕਿਰਪਾ ਰਾਮ ਜੀ ਇੱਥੇ ਪਹੁੰਚੇ, ਅਰਜ਼ੋਈ ਕੀਤੀ, ਗੁਰੂ ਸਾਹਿਬ ਉਹਨਾਂ ਦੇ ਨਾਲ ਤੁਰੇ, ਸ਼ਹਾਦਤ ਹੋਈ ਚਾਂਦਨੀ ਚੌਂਕ 'ਚ। ਲੱਖੀ ਬਣਜਾਰਾ ਜੀ ਵੱਡੇ ਵਪਾਰੀ ਸੀ, ਉਹ ਧੜ ਨੂੰ ਲੈ ਗਏ, ਜਿੱਥੇ ਅੱਜ ਰਕਾਬਗੰਜ ਗੁਰਦੁਆਰਾ ਸਾਹਿਬ ਹੈ ਉੱਥੇ ਘਰ ਸੀ ਰਾਇਸੇਨਾ। ਘਰ ਨੂੰ ਹੀ ਅੱਗ ਲਾ ਕੇ ਸੰਸਕਾਰ ਕੀਤਾ। ਭਾਈ ਜੈਤਾ ਜੀ ਸੀਸ ਲੈ ਕੇ ਚੱਲ ਪਏ, ਹਨੇਰੀ ਚੱਲ ਰਹੀ ਸੀ, ਤੂਫਾਨ ਸੀ। ਬਾਗਪਤ ਮੇਰਠ ਵਿੱਚ ਦੀ ਹੁੰਦੇ ਹੋਏ ਕੀਰਤਪੁਰ ਸਾਹਿਬ ਪਹੁੰਚੇ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਸੀਸ ਭੇਟ ਕੀਤਾ ਤਾਂ ਉਹਨਾਂ ਨੇ ਗਲ ਨਾਲ ਲਾ ਕੇ ਰੰਗਰੇਟਾ ਗੁਰੂ ਕਾ ਬੇਟਾ ਦਾ ਖਿਤਾਬ ਦਿੱਤਾ। ਜਿੰਨੀ ਵਾਰੀ ਵੀ ਮਰਜ਼ੀ ਇਹਨਾਂ ਸਾਖੀਆਂ ਦੇ ਰੂਪ 'ਚ, ਚਾਹੇ ਕੀਰਤਨ ਦੇ ਰੂਪ 'ਚ, ਚਾਹੇ ਕਿਸੇ ਲਾਈਟ ਸਾਊਂਡ ਦੇ ਰੂਪ 'ਚ, ਚਾਹੇ ਕਿਸੇ ਵੀ ਰੂਪ ਦੇ ਵਿੱਚ, ਇਹਨੂੰ ਲਿਖਤੀ ਰੂਪ 'ਚ ਕਹਿ ਲਓ, ਸਾਹਿਤਿਕ ਰੂਪ 'ਚ ਕਹਿ ਲਓ, ਸੁਣਦੇ ਹਾਂ ਤਾਂ ਉਨੀ ਵਾਰੀ ਹੋਰ ਜ਼ਿਆਦਾ ਰੌਂਗਟੇ ਖੜੇ ਹੁੰਦੇ ਨੇ, ਹੋਰ ਜ਼ਿਆਦਾ ਅੱਖਾਂ ਨਮ ਹੁੰਦੀਆਂ ਨੇ ਕਿ ਕਿਸੇ ਲਈ ਕੁਰਬਾਨੀ ਕਰਨੀ ਬਹੁਤ ਵੱਡੀ ਗੱਲ ਹੈ। ਆਪਣੇ ਧਰਮ ਲਈ ਕੁਰਬਾਨੀਆਂ ਹੁੰਦੀਆਂ ਸੁਣੀਆਂ ਨੇ, ਪੜ੍ਹੀਆਂ ਵੀ ਨੇ, ਕਿਸੇ ਹੋਰ ਧਰਮ ਲਈ ਕੁਰਬਾਨੀ ਕਰਨੀ, ਤੇ ਇਹ ਗੱਲ ਸ਼ਾਇਦ ਥੋੜਾ ਜਿਹਾ ਦਬੀ ਰਹਿ ਗਈ ਜਾਂ ਨਹੀਂ ਦੱਸੀ ਗਈ ਜਾਂ ਨਹੀਂ ਪੜ੍ਹਾਈ ਗਈ ਕਿ ਕਿਰਪਾ ਰਾਮ ਜੀ ਜਦੋਂ ਆਏ, ਜਦੋਂ ਫਿਰ ਉਹ ਨਾਲ ਜਦੋਂ ਕੁਰਬਾਨੀ ਹੋਈ ਤਾਂ ਔਰੰਗਜ਼ੇਬ ਨੇ ਧਰਮ ਪਰਿਵਰਤਨ ਦਾ ਖਿਆਲ ਛੱਡਤਾ, ਤਾਂ ਕਿਰਪਾ ਰਾਮ ਜੀ ਪੰਡਤ, ਕਸ਼ਮੀਰੀ ਪੰਡਤ ਜਿਹੜੇ ਸੀ, ਉਹ ਗਏ ਨਹੀਂ ਇੱਥੋਂ। ਐਸੇ ਧਰਤੀ ਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਤੇ ਕਿਰਪਾ ਸਿੰਘ ਬਣੇ ਤੇ ਚਮਕੌਰ ਸਾਹਿਬ ਦੀ ਗੜੀ ਦੇ ਵਿੱਚ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਇੰਨਾ ਪ੍ਰਭਾਵਿਤ ਹੋਏ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਕਿ ਜੇ ਕੋਈ ਸਾਡੇ ਲਈ ਜੇ ਕੋਈ ਬੰਦਾ ਚੱਲ ਕੇ ਆ ਸਕਦਾ, ਅਸੀਂ ਕੀ ਕਰ ਰਹੇ ਹਾਂ ਫਿਰ? ਇਹ ਇਹ ਜਿਹੜਾ ਤਿਆਗ ਦੀ ਭਾਵਨਾ ਜਿਹੜੀ ਗੁਰੂ ਸਾਹਿਬ ਨੇ ਆਪ ਵੀ ਉਹਦੀ ਮਿਸਾਲ ਦਿੱਤੀ ਅੱਗੇ ਲੱਗ ਕੇ, ਨਾਲ ਦੂਜਿਆਂ ਦੇ ਵਿੱਚ ਵੀ ਭਾਵਨਾ ਇਹ ਪੈਦਾ ਹੋਈ ਕਿ ਅਸੀਂ ਵੀ ਕੁਝ ਕਰੀਏ। ਇਹ ਪਿੰਜਰੇ ਦਿਲਾਂ ਚੋਂ ਕੱਢੇ ਕਿ ਅਸੀਂ ਲੜ ਸਕਦੇ ਹਾਂ ਉਹਨਾਂ ਨਾਲ, ਹਾਲਾਂਕਿ ਗਿਣਤੀ 'ਚ ਬਹੁਤ ਜ਼ਿਆਦਾ ਸੀ ਪਰ ਲੜੇ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਇਸੇ ਧਰਤੀ ਤੋਂ ਅੱਜ ਜਿੱਥੇ ਆਏ ਹਾਂ ਆਪਾਂ ਨਤਮਸਤਕ ਹੋਣ ਲਈ, ਖਾਲਸੇ ਦੀ ਸਾਜਨਾ ਹੋਈ। ਦੋ ਸਾਹਿਬਜ਼ਾਦੇ ਚਮਕੌਰ ਦੀ ਗੜੀ, ਦੋ ਸਰਹੰਦ ਦੀ ਦੀਵਾਰ 'ਚ ਸ਼ਹੀਦ ਹੋਏ। ਤਿੰਨ ਸਾਹਿਬਜ਼ਾਦਿਆਂ ਦੇ ਜਨਮ ਭੂਮੀ ਹੈ ਇਹ।
ਗੁਰੂ ਸਾਹਿਬ ਇੱਥੇ ਤੀਹ ਸਾਲ ਤੋਂ ਵੱਧ ਰਹੇ, ਗੁਰੂ ਗੋਬਿੰਦ ਸਿੰਘ ਜੀ। ਅੱਜ ਦਾ ਇਤਿਹਾਸਕ ਸੈਸ਼ਨ ਜਿਹਦੇ ਬਾਰੇ ਸਵਾਲ ਵੀ ਹੁੰਦੇ ਸੀ ਕਿ ਕਿਵੇਂ ਹੋਊਗਾ, ਐਦਾਂ ਵਿਧਾਨ ਸਭਾ ਬਾਹਰ ਕਿਵੇਂ ਚਲੀ ਜਾਊ, ਉੱਥੇ ਰਿਕਾਰਡ ਰਹੂਗਾ, ਗੈਲਰੀ 'ਚ ਕੌਣ ਬੈਠੂਗਾ, ਮਾਈਕ ਕਿਵੇਂ ਚੱਲਣਗੇ, ਸਕਰੀਨਾਂ ਕਿਵੇਂ ਚੱਲਣਗੀਆਂ। ਸਰ ਜੇ ਨੀਅਤ ਸੱਚੀ ਹੋਵੇ ਮਾਲਕ ਆਪ ਹੀ ਕਰਾ ਲੈਂਦਾ ਜੀ, ਸਭ ਕੁਝ ਠੀਕ ਹੋ ਗਿਆ ਜੀ। ਬਸ ਨੀਅਤ ਸੱਚੀ ਚਾਹੀਦੀ ਹੈ। ਮੈਂ ਸਾਰੇ ਬੁਲਾਰਿਆਂ ਦਾ ਧੰਨਵਾਦ ਕਰਦਾ। ਮੈਂ ਵਿਰੋਧੀ ਪਾਰਟੀ ਦੇ ਸਾਰੇ ਜਿੰਨੇ ਵੀ ਇਸ ਹਾਊਸ ਦੇ ਮੈਂਬਰ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਜ਼ਿਆਦਾਤਰ ਤੁਸੀਂ ਰਾਜਨੀਤੀ ਤੋਂ ਉੱਪਰ ਉੱਠ ਕੇ ਆਪਣੇ ਵਿਚਾਰ ਰੱਖੇ ਨੇ। ਚਲੋ ਇੱਕ ਅੱਧਾ ਤਾਂ ਹੁੰਦਾ ਹੀ ਹੈ, ਉਹ ਤਾਂ ਜੇ ਦਸ ਕਿਲੋ ਟਮਾਟਰ ਖਰੀਦੀਏ ਇੱਕ ਅੱਧਾ ਤਾਂ ਖਰਾਬ ਨਿਕਲ ਹੀ ਆਉਂਦਾ, ਭਾਵੇਂ ਦੇਖ ਦੇਖ ਕੇ ਖਰੀਦੀਏ, ਪਰ ਕੀ ਕਰੀਏ ਹੁਣ। ਪਰ ਇਹ ਹੈ ਵੀ ਇਹ ਦਿਨ ਇਸ ਤਰ੍ਹਾਂ ਦੀਆਂ ਰਾਜਨੀਤੀਆਂ ਤੋਂ ਉੱਪਰ ਉੱਠਣ ਵਾਲੀ ਨੇ। ਇਹ ਦਿਨ, ਇਹ ਸ਼ਤਾਬਦੀਆਂ, ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਮੰਨਦਾ ਕਿ ਉਸ ਵੇਲੇ ਜਿਸ ਵੇਲੇ ਸੇਵਾਦਾਰ ਦੀ ਡਿਊਟੀ ਮੇਰੀ ਲੱਗੀ ਹੋਈ ਹੈ ਪੰਜਾਬ ਦੇ ਵਿੱਚ, ਤੇ ਉਸ ਵੇਲੇ ਸਾਢੇ ਤਿੰਨ ਸੌ ਸਾਲਾਂ ਮਨਾਉਣ ਦਾ ਮੌਕਾ ਮਿਲਿਆ। ਤੇ ਅਸੀਂ ਕਈ ਵਾਰੀ ਪੱਤਰਕਾਰ ਪੁੱਛ ਲੈਂਦੇ ਆ ਬਜਟ ਕਿੰਨਾ ਰੱਖੋਗੇ? ਮੈਂ ਕਿਹਾ ਜਿੰਨਾ ਤੋਂ ਮੰਗਣ ਜਾਂਦੇ ਆ ਉਹਨਾਂ ਨੂੰ ਅਸੀਂ ਦੇਵਾਂਗੇ ਬਜਟ। ਜਿਨ੍ਹਾਂ ਨੇ ਐਡੀਆਂ ਵੱਡੀਆਂ ਕੁਰਬਾਨੀਆਂ ਕਰਤੀਆਂ, ਕੋਈ ਕੀਮਤ ਹੈ ਉਹਦੀ ਕੋਈ ਕਿਸੇ ਕਰੰਸੀ 'ਚ? ਤਾਂ ਬਜਟ ਦੀ ਕੋਈ ਪਰਵਾਹ ਨਹੀਂ, ਬਸ ਦੁਨੀਆ ਨੂੰ ਪਤਾ ਲੱਗੇ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ, ਦੂਜੀਆਂ ਕੌਮਾਂ ਵੀ ਪੁੱਛਣ ਕੀ ਹੁੰਦਾ ਜਿਹੜਾ ਸਾਰੀ ਦੁਨੀਆ ਦੇ ਵਿੱਚ ਜੋ ਹੋ ਰਿਹਾ ਹੈ, ਇਹ ਕੀ ਹੈ, ਕਿਵੇਂ ਹੋਇਆ। ਕੋਈ ਸਵਾਲ ਤਾਂ ਉੱਠੇ ਤਾਂ ਕਿ ਸਾਡੇ ਲੋਕਾਂ ਨੂੰ ਦੱਸਣ ਦਾ ਮੌਕਾ ਮਿਲੇ ਕਿ ਆਏ ਹੁੰਨੇ ਆ ਅਸੀਂ। ਮੈਨੂੰ ਪਿਛਲੇ ਦਿਨੀ ਕੁਝ ਵਿਦੇਸ਼ਾਂ ਤੋਂ ਮਹਿਮਾਨ ਆਏ ਹੋਏ ਨੇ, ਉਹ ਮਿਲੇ। ਜਦੋਂ ਉਹਨਾਂ ਨੂੰ ਅਸੀਂ ਦੱਸਿਆ ਕਿ ਇਦਾਂ ਹੁੰਦਾ, ਉਹ ਮਤਲਬ ਬਹੁਤ ਹੀ ਜ਼ਿਆਦਾ ਉਹ ਭਾਵੁਕ ਸੀਗੇ ਕਿ ਅੱਛਾ ਇਦਾਂ ਵੀ ਹੁੰਦਾ। ਮੈਨੂੰ ਦੁੱਖ ਇਸ ਗੱਲ ਦਾ ਹੋਇਆ ਕਿ ਹਜੇ ਤੱਕ ਇਹਨਾਂ ਨੂੰ ਦੱਸਿਆ ਹੀ ਨਹੀਂ ਗਿਆ। ਸੋ ਗੁਰੂ ਸਾਹਿਬ ਦੀ ਕੁਰਬਾਨੀ ਜਿਹੜੀ ਹੈ ਉਹ ਕਾਇਨਾਤ ਦੀ ਕੁਰਬਾਨੀ ਹੈ ਜੀ। ਇਹ ਧਰਤੀ ਹਰ ਵੀਹ ਮੀਟਰ ਤੇ ਕੋਈ ਨਾ ਕੋਈ ਗੁਰਦੁਆਰਾ ਸਾਹਿਬ ਹੈ, ਕੋਈ ਯਾਦਗਾਰੀ ਗੁਰਦੁਆਰਾ ਸਾਹਿਬ ਨੇ, ਕੋਈ ਇਤਿਹਾਸਕ ਗੁਰਦੁਆਰਾ ਸਾਹਿਬ ਨੇ।
ਹਰਜੋਤ ਬੈਂਸ ਜੀ ਨੇ, ਤਰਨਜੀਤ ਸੋਹਨ ਜੀ ਨੇ, ਸਾਡੇ ਮਿਨਿਸਟਰ ਸਾਹਿਬ ਦਿਨ ਰਾਤ ਇੱਕ ਕਰਕੇ ਹਜੇ ਵੀ, ਕਿਉਂਕਿ ਕੱਲ ਨੂੰ ਭੋਗ ਸਮਾਪਤੀ ਦੇ ਪੈਣੇ ਨੇ, ਹਜੇ ਵੀ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰ ਰਹੇ ਹਾਂ ਕਿ ਸੁੱਖ ਸਾਂਦ ਨਾਲ ਜਿਹੜਾ ਸਾਰਾ ਕਾਰਜ ਨੇਪਰੇ ਚੜ ਜੇ। ਸਪੀਕਰ ਸਾਹਿਬ, ਮੈਂ ਛੋਟਾ ਹੁੰਦਾ ਸੀ ਤਾਂ ਮਾਲਵੇ ਦੇ ਵਿੱਚ ਜਦੋਂ ਵਿਆਹ ਸ਼ਾਦੀ ਹੁੰਦੀ ਹੈ ਤਾਂ ਦੋ ਦੋ ਦੀਆਂ ਜੋੜੀਆਂ ਬਣਾ ਕੇ ਮਾਵਾਂ, ਚਾਚੀਆਂ, ਤਾਈਆਂ, ਨਾਨੀਆਂ, ਦਾਦੀਆਂ, ਭੂਆ, ਉਹ ਇੱਕ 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 ਪਾਸਾ ਸਵਾਲ ਕਰਦਾ ਹੈ, ਇੱਕ ਪਾਸਾ ਜਵਾਬ ਦਿੰਦਾ। ਉਹਦੇ ਵਿੱਚ ਬੜੀ ਧਾਰਮਿਕ ਸਿੱਖਿਆ ਸੀ। ਉਹ ਬਦਕਿਸਮਤੀ ਨਾਲ ਪੀੜ੍ਹੀ ਹੋਈ ਹੁਣ ਖਤਮ ਹੋ ਗਈ ਜਾਂ ਕਲਚਰ ਹੀ ਬਦਲ ਗਿਆ ਵਿਆਹਾਂ ਸ਼ਾਦੀਆਂ ਦਾ। ਉਹਦੇ ਵਿੱਚ ਕੀ ਸੀਗਾ ਕਿ ਕਿੱਥੋਂ ਦਾ ਤੁਹਾਡਾ ਜਨਮ ਗੁਰੂ ਜੀ, ਕਿੱਥੇ ਡੇਰੇ ਲਾਏ, ਉਹ ਮੈਂ ਵਾਰੀ ਗੁਰੂ ਜੀ ਕਿੱਥੇ ਡੇਰੇ ਲਾਏ, ਇਹ ਸਵਾਲ ਸੀ। ਤਾਂ ਦੂਜੇ ਮੰਜੇ ਤੋਂ ਜਿਹੜੀ ਦੂਜੀ ਜੋੜੀ ਸੀ ਉਹ ਜਵਾਬ ਦਿੰਦੀ ਸੀ, ਪਟਨਾ ਸਾਹਿਬ ਦਾ ਜਨਮ ਗੁਰਾਂ ਦਾ, ਆਨੰਦਪੁਰ ਡੇਰੇ ਲਾਏ, ਉਹ ਮੈਂ ਵਾਰੀ ਸੰਗਤ ਜੀ ਆਨੰਦਪੁਰ ਡੇਰੇ ਲਾਏ। ਫਿਰ ਅਗਲਾ ਸਵਾਲ ਸੀ, ਕੌਣ ਹੈ ਆਪਣਾ ਪਿਤਾ ਗੁਰੂ ਜੀ, ਕਿਹੜੀ ਅਮੜੀ ਜਾਏ, ਉਹ ਮੈਂ ਵਾਰੀ ਗੁਰੂ ਜੀ ਕਿਹੜੀ ਅਮੜੀ ਜਾਏ। ਤਾਂ ਜਵਾਬ ਹੁੰਦਾ ਸੀ, ਤੇਗ ਬਹਾਦਰ ਨਾਮ ਪਿਤਾ ਦਾ, ਮਾਤਾ ਗੁਜਰੀ ਜਾਏ, ਉਹ ਮੈਂ ਵਾਰੀ ਗੁਰੂ ਜੀ ਮਾਤਾ ਗੁਜਰੀ ਜਾਏ। ਉਹਦੇ ਵਿੱਚ ਹੀ ਦੱਸ ਦਿੱਤਾ ਜਾਂਦਾ ਸੀਗਾ, ਸਾਰਾ ਇਤਿਹਾਸ ਪੜ੍ਹਾ ਦਿੱਤਾ ਜਾਂਦਾ ਸੀ ਦੋਹਿਆਂ 'ਚ, ਸਿੱਠਣੀਆਂ 'ਚ। ਪਰ ਹੁਣ ਨਾ ਤਾਂ ਇਹ ਕਿਤਾਬਾਂ 'ਚ ਮਿਲਦਾ ਹੈ, ਜੇ ਕੋਈ ਪੁਰਾਣੀ ਬੇਬੇ ਕੋਈ ਜਿਉਂਦੀ ਹੈ ਤਾਂ ਸ਼ਾਇਦ ਉਹ ਜ਼ਰੂਰ ਸਮਝ ਸਕਦੀ ਹੈ, ਪਰ ਬਦਕਿਸਮਤੀ ਨਾਲ ਅਸੀਂ ਆਪਣਾ ਇਹ ਸਾਹਿਤ ਜਾਂ ਕਲਚਰ ਸੰਭਾਲ ਨਹੀਂ ਸਕੇ। ਸੋ ਮੈਂ ਤਰਨਜੀਤ ਸੋਹਨ ਜੀ ਦੀ, ਬੀਇੰਗ ਐਜੂਕੇਸ਼ਨ ਮਿਨਿਸਟਰ, ਹਰਜੋਤ ਬੈਂਸ ਜੀ ਦੀ ਵੀ ਇਹ ਡਿਊਟੀ ਲਾਈ ਹੈ ਕਿ ਇਹ ਕਲਚਰ ਜਿਹੜਾ ਕੋਈ ਪੁਰਾਣਾ ਕਿਤੋਂ ਮਿਲਦਾ ਹੈ, ਕਿਤੇ ਲਿਖਿਆ ਪਿਆ ਜਾਂ ਕਿਤੇ ਕੋਈ ਬਜ਼ੁਰਗ ਹੈਗੇ ਨੇ ਹਜੇ ਪਿੰਡਾਂ 'ਚ ਮਾਲਵੇ ਦੇ 'ਚ, ਕਿ ਇਹਨੂੰ ਆਪਾਂ ਇੱਕ ਕਲਮ, ਇਹਨੂੰ ਇੱਕ ਕਿਤਾਬ ਦਾ ਰੂਪ ਦੇ ਕੇ ਬੜਾ ਉਹਦੇ ਵਿੱਚ ਵੀ ਕਿਹੜੇ ਪੰਘੂੜੇ 'ਚ ਖੇਡੇ ਗੁਰੂ ਸਾਹਿਬ, ਕਿੱਥੋਂ, ਸਾਰਾ ਕੁਝ ਹੀ ਉਹਦੇ ਵਿੱਚ ਦੱਸ ਦਿੱਤਾ ਜਾਂਦਾ ਸੀਗਾ ਜੀ। ਹੱਕ ਸੱਚ ਦੀ ਲੜਾਈ ਦਾ ਹੋਕਾ ਇੱਥੋਂ ਹੋਇਆ। ਗੱਲ ਚੱਲੀ ਹੈ, ਪੰਜਾਬ ਆਪਣੇ ਹੱਕ ਜਿਹੜੇ ਆ ਉਹ ਕੋਈ ਗਲਤਫਹਿਮੀ ਚ ਹੋਊਗਾ ਜਿਹੜਾ ਇਹ ਸੋਚਦਾ ਹੋਊਗਾ ਕਿ ਪੰਜਾਬ ਆਪਣੇ ਹੱਕ ਛੱਡ ਦੂਗਾ ਜਾਂ ਪੰਜਾਬ ਆਪਣੇ ਹੱਕਾਂ ਤੇ ਅੱਖਾਂ ਬੰਦ ਕਰ ਲੂਗਾ। ਭਾਵੇਂ ਉਹ ਪੰਜਾਬ ਯੂਨੀਵਰਸਿਟੀ ਹੈ, ਭਾਵੇਂ ਉਹ ਚੰਡੀਗੜ੍ਹ ਹੈ, ਭਾਵੇਂ ਉਹ ਪਾਣੀ ਨੇ ਪੰਜਾਬ ਦੇ, ਭਾਵੇਂ ਉਹ ਐਜੂਕੇਸ਼ਨ ਦਾ ਮਸਲਾ ਹੈ, ਪੰਜਾਬ ਆਪਣੇ ਹੱਕ ਅੱਖਾਂ ਬੰਦ ਕਰਕੇ ਛੱਡਣਾ ਨਹੀਂ ਪੰਜਾਬ ਨੇ। ਪੰਜਾਬ ਆਪਣੇ ਹੱਕ ਲੈਣੇ ਜਾਣਦਾ, ਕਿਉਂਕਿ ਪੰਜਾਬ ਨੇ ਦੇਸ਼ ਨੂੰ ਆਜ਼ਾਦੀ ਲੈ ਕੇ ਦਿੱਤੀ ਔਰ ਆਜ਼ਾਦੀ ਦੀ ਸੰਭਾਲ ਵਾਸਤੇ ਫਿਰ ਪੰਜਾਬ ਖੜਾ ਹੈ ਜੀ ਬਾਰਡਰਾਂ ਤੇ। ਜੈਸਲਮੇਰ ਤੋਂ ਲੈ ਕੇ ਕਾਰਗਿਲ ਦੀਆਂ ਪਹਾੜੀਆਂ ਤੱਕ ਸਾਡੇ ਸੀਨੇ ਤਣੇ ਹੋਏ ਨੇ ਨੌ ਸਾਡੇ ਫੌਜੀ ਜਵਾਨਾਂ ਦੇ। ਹਰ ਰੋਜ਼ ਕੋਈ ਨਾ ਕੋਈ ਖਬਰ ਆਉਂਦੀ ਹੈ ਸ਼ਹਾਦਤਾਂ ਦੀ। ਸ਼ਹਾਦਤਾਂ ਤਾਂ ਜਾਰੀ ਨੇ ਹਜੇ ਵੀ। ਗੁਰੂ ਸਾਹਿਬ ਨੇ ਤਾਂ ਜਾਗ ਲਾਇਆ, ਸ਼ਹਾਦਤਾਂ ਸ਼ਹਾਦਤਾਂ ਤਾਂ ਚੱਲ ਰਹੀਆਂ ਹਜੇ ਵੀ। ਕਦੇ ਅਗਨੀਵੀਰ ਦੀ ਸ਼ਹਾਦਤ ਹੋ ਗਈ, ਕਦੇ ਕਿਤੇ ਕੋਈ ਬਾਰਡਰ ਤੇ ਕੋਈ ਅਣਸੁਖਾਵੀਂ ਘਟਨਾ ਹੋ ਗਈ, ਤਾਂ ਸਾਡੀਆਂ ਸ਼ਹਾਦਤਾਂ ਚੱਲ ਰਹੀਆਂ। ਅਸੀਂ ਪਹਿਰਾ ਦੇਣ ਵਾਸਤੇ ਗੁਰੂ ਸਾਹਿਬ ਦੇ ਅੱਜ ਇੱਥੇ ਨਤਮਸਤਕ ਹੋਣ ਆਏ ਹਾਂ। ਇਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ, ਪੰਜਾਬ ਦੀ ਇਸ ਪਵਿੱਤਰ ਧਰਤੀ, ਪੀਰਾਂ ਫਕੀਰਾਂ ਗੁਰੂਆਂ ਸ਼ਹੀਦਾਂ ਦੀ ਪਵਿੱਤਰ ਧਰਤੀ ਜਿਹੜੀ ਹੈ ਉਹ ਸਲਾਮਤ ਰਵੇ, ਤੰਦਰੁਸਤ ਰਵੇ, ਤਰੱਕੀਆਂ ਕਰੇ। ਇਹੀ ਦੁਆ ਹੈ, ਇਹੀ ਅਰਦਾਸ ਹੈ। ਔਰ ਸੱਚੇ ਦਿਲੋਂ ਕੀਤੀ ਹੋਈ ਅਰਦਾਸ, ਖਾਸ ਤੌਰ ਤੇ ਇਹੋ ਜਿਹੇ ਮੁਕੱਦਸ ਸਥਾਨ ਤੋਂ ਕੀਤੀ ਹੋਈ ਅਰਦਾਸ ਜਿਹੜੀ ਹੈ ਉਹ ਸੁਣੀ ਜਾਂਦੀ ਹੈ। ਸੋ ਮੈਂ ਮਹਾਂਪੁਰਸ਼ਾਂ ਦੀ ਹਾਜ਼ਰੀ ਦੇ ਵਿੱਚ ਇਹ ਕਹਿਣਾ ਚਾਹੁੰਦਾ ਕਿ ਆਓ ਆਪਾਂ ਇਕੱਠੇ ਹੋ ਕੇ ਆਪਾਂ ਛੋਟੀਆਂ-ਮੋਟੀਆਂ ਆਪਣੀਆਂ ਆਪਸੀ ਉਲਝਣਾਂ ਤੋਂ ਉੱਪਰ ਉੱਠ ਕੇ ਪੰਜਾਬ ਦੇ ਤਾਣੇ ਨੂੰ ਸੁਲਝਾਈਏ। ਆਪਣੀਆਂ ਤਾਂ ਬਾਅਦ ਚ ਵੀ ਆਪਾਂ ਨਿਬੇੜ ਲਾਂਗੇ, ਪਰ ਜੇ ਕੋਈ ਪੰਜਾਬ ਤੇ ਬਾਹਰੋਂ ਹਮਲਾ ਕਰਦਾ ਹੈ, ਭਾਵੇਂ ਉਹ ਇੱਧਰਲੇ ਪਾਸਿਓਂ ਖੱਬੇ ਪਾਸਿਓਂ ਹੋਵੇ, ਭਾਵੇਂ ਸੱਜੇ ਪਾਸਿਓਂ ਹੋਵੇ, ਪੰਜਾਬ ਉਸ ਵੇਲੇ ਇਕੱਠਾ ਹੋ ਜਾਂਦਾ ਸਾਰਾ। ਪੰਜਾਬ ਜੰਮਿਆਂ ਨੂੰ ਨਿੱਤ ਮੁਹਿੰਮਾਂ। ਅਸੀਂ ਹਰ ਰੋਜ਼ ਖੂਹ ਪੱਟ ਕੇ ਪਾਣੀ ਪੀਣ ਵਾਲੇ ਬੰਦੇ ਹਾਂ। हर रोज कुआं खोद कर पानी पीने वाले लोग हैं पंजाब के। ये मत समझना कि हम झुक जाएंगे। हम वो पत्ते नहीं जो शाख से टूट कर गिर जाएंगे। आंधियों को कह दो अपनी औकात में रहें। ਸਾਡੇ ਨਾਲ ਪਿਆਰ ਨਾਲ ਜੋ ਮਰਜ਼ੀ ਸਾਡੇ ਨਾਲ ਵਿਹਾਰ ਕਰ ਲੋ, ਪਿਆਰ ਨਾਲ ਜਾਨ ਲੈ ਲਓ, ਪਰ ਜੇ ਕੋਈ ਆਕੜ ਕਰੂਗਾ, ਬਾਂਹ ਮਰੋੜਨ ਦੀ ਕੋਸ਼ਿਸ਼ ਕਰੂਗਾ, ਫਿਰ ਪੰਜਾਬ ਬਾਉਂਸ ਬੈਕ ਕਰਨਾ ਪੰਜਾਬ ਦਾ ਫਰਜ਼ ਨਹੀਂ, ਪੰਜਾਬ ਤੋਂ ਹੋ ਹੀ ਜਾਂਦਾ ਬਸ ਬਾਉਂਸ ਬੈਕ। ਫਿਰ ਸੋ ਮੈਂ ਹਰਜੋਤ ਬੈਂਸ ਜੀ ਨੇ ਜਿਹੜਾ ਪ੍ਰਸਤਾਵ ਅੱਜ ਪੇਸ਼ ਕੀਤਾ, ਮੈਂ ਉਹਦਾ ਸਮਰਥਨ ਕਰਦਾ। ਤਿਆਗਮਲ ਤੋਂ ਤੇਗ ਬਹਾਦਰ ਤੇ ਤੇਗ ਬਹਾਦਰ ਦਾ ਸਿਦਕ, ਉਹਦਾ ਮਨੁੱਖੀ ਅਧਿਕਾਰਾਂ ਲਈ ਬਲੀਦਾਨ, ਉਹਨਾਂ ਦਾ ਸਬਰ, ਉਹਨਾਂ ਦਾ ਸੰਤੋਖ। ਕਿੰਨੇ ਹਮਲੇ ਹੋਏ ਗੁਰੂ ਸਾਹਿਬ ਤੇ। ਬਾਈ ਨਕਲੀ ਦਾਅਵੇਦਾਰ ਬਹਿ ਗਏ ਸੀ ਬਾਬੇ ਬਕਾਲੇ ਮੰਜੀਆਂ ਡਾਹ ਕੇ ਮੱਖਣ ਸ਼ਾਹ ਲੁਬਾਣੇ ਦੀਆਂ ਸੌ ਮੋਹਰਾਂ ਵਾਸਤੇ। ਅਸਲੀ ਨਹੀਂ ਲੱਭ ਰਿਹਾ ਸੀ ਉਹਨੂੰ, ਉਹਨੇ ਪੰਜ ਪੰਜ ਮੋਹਰਾਂ ਦੇ ਕੇ ਦੇਖੀਆਂ ਵੀ ਜੇ ਅਸਲੀ ਹੋਊਗਾ, ਉਹਨੂੰ ਪਤਾ ਹੋਊਗਾ ਸੌ ਸੁੱਖੀਆਂ ਸੀ। ਤੇ ਜਦੋਂ ਫਿਰ ਅਸਲੀ ਦਾਤੇ ਕੋਲੇ ਗਿਆ, ਉਹਨਾਂ ਨੇ ਕਿਹਾ, ਮੱਖਣ ਸ਼ਾਹ ਲੁਬਾਣਾ ਜੀ, ਮੈਂ ਕੋਈ ਸੋਨੇ ਦੀ ਦੁਕਾਨ ਨਹੀਂ ਖੋਲਣੀ, ਪਰ ਸੁੱਖੀਆਂ ਸੌ ਸੀ, ਸੁੱਖੀਆਂ ਪੰਜ ਸੌ ਸੀ, ਸੁੱਖੀਆਂ ਪੰਜ ਸੌ ਸੀ, ਦਿਨੇ ਪੰਜ, ਸੌ ਗੁਣਾ ਘੱਟ। ਉਸ ਵੇਲੇ ਉਹਨੇ ਚੁਬਾਰੇ ਤੇ ਚੜ੍ਹ ਕੇ ਰੌਲਾ ਪਾਤਾ ਸੀ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਅਸਲੀ ਲੱਭ ਗਿਆ। ਸਾਡੇ ਕੋਲੇ ਅਸਲੀ ਦਾਅਵੇਦਾਰ ਨੇ ਜੀ, ਨਕਲੀਆਂ ਦਾ ਇੱਥੇ ਕੋਈ ਥਾਂ ਨਹੀਂ, ਭਾਵੇਂ ਜਿਹੜੇ ਮਰਜ਼ੀ ਫੀਲਡ 'ਚ ਹੋਣ। ਆਏ ਨੇ ਨਕਲੀ ਇੱਥੇ ਬਥੇਰੇ, ਬੜਾ ਉਹਨਾਂ ਨੇ ਪੰਜਾਬ ਦੀ ਧਰਤੀ ਨੂੰ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਪੰਜਾਬੀਆਂ ਦਾ ਦਿਲ ਜਿੱਤਣ ਦੀ ਕੋਸ਼ਿਸ਼ ਕੀਤੀ ਹੈ, ਪਰ ਨਹੀਂ, ਕਿਤੇ ਨਾ ਕਿਤੇ ਜਦੋਂ ਪੰਜਾਬੀਆਂ ਨੂੰ ਪਤਾ ਲੱਗ ਜਾਂਦਾ ਕਿ ਨਕਲੀ ਹੈ, ਫਿਰ ਉਹ ਖਹਿੜਾ ਛੱਡ ਦਿੰਦੇ ਆ। ਸੋ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਨ ਵਾਲੇ ਲੋਕਾਂ, ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਦੇ ਰਚੇਤਾ ਸਾਡੇ ਗੁਰੂ ਨੇ। ਹਰ ਰੋਜ਼ ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਜੀ ਨੇ ਬਹੁਤ ਸਾਰੇ ਰਾਗਾਂ 'ਚ, ਰਾਮਕਲੀ, ਗੌੜੀ, ਸਾਰੰਗ, ਉਹਦੇ ਵਿੱਚ ਰਾਗਾਂ 'ਚ ਬਾਣੀ ਲਈ ਉਚਰੀ। ਜਿਸ ਵੇਲੇ ਗੁਰੂ ਗੋਬਿੰਦ ਰਾਏ ਜੀ ਨੇ ਪਟਨਾ ਸਾਹਿਬ ਵਿਖੇ ਜਨਮ ਲਿਆ, ਉਸ ਵੇਲੇ ਗੁਰੂ ਸਾਹਿਬ ਘਰੇ ਹੈ ਨਹੀਂ ਸੀ, ਢਾਕੇ ਵੱਲ, ਅਸਾਮ ਵੱਲ ਗਏ ਹੋਏ ਸੀ। ਅੱਜ ਆਪਾਂ ਦੇਖਦੇ ਹਾਂ ਵੱਡੇ ਵੱਡੇ ਖਿਡਾਰੀ ਜਾਂ ਕੋਈ ਵੱਡਾ ਮੈਚ ਹੋਵੇ, ਈਵਨ ਸੈਮੀਫਾਈਨਲ, ਫਾਈਨਲ ਤੱਕ ਵੀ ਵਰਲਡ ਲੈਵਲ ਦੇ ਜਿਹੜੇ ਚੈਂਪੀਅਨਸ਼ਿਪਾਂ 'ਚ ਹੁੰਦੇ ਨੇ, ਕੋਈ ਘਰੇ ਦੁੱਖ ਹੋ ਜੇ ਜਾਂ ਘਰੇ ਕੋਈ ਖੁਸ਼ੀ ਹੋ ਜੇ, ਛੁੱਟੀ ਲੈ ਕੇ ਆ ਜਾਂਦੇ ਮੈਚ ਛੱਡ ਕੇ, ਦੇਸ਼ ਦਾ ਮੈਚ ਛੱਡ ਕੇ ਛੁੱਟੀ ਲੈ ਕੇ ਆਉਂਦੇ, ਮੈਂ ਦੇਖਿਆ। ਪਰ ਇੱਥੇ ਕੋਈ ਛੁੱਟੀ ਨਹੀਂ ਸੀ। ਅਸਾਮ ਦੇ ਰਾਜਿਆਂ ਦਾ ਸਮਝੌਤਾ ਕਰਾਉਂਦੇ ਫਿਰਦੇ ਸੀ। ਜਿਸ ਵੇਲੇ ਗੁਰੂ ਗੋਬਿੰਦ ਰਾਏ ਜੀ ਨੂੰ ਮਿਲੇ, ਉਹ ਕਾਫੀ ਵੱਡੇ ਹੋ ਚੁੱਕੇ ਸੀ। ਇਹ ਕੁਰਬਾਨੀਆਂ ਨੇ ਜੀ। ਤੇ ਕੌਣ ਛੱਡਦਾ ਆਪਣਾ ਪਰਿਵਾਰ? ਸਭ ਆਪਣੇ ਆਪਣੇ ਕੰਮਾਂ 'ਚ, ਆਪਣੇ ਦੁਨੀਆਦਾਰੀ ਦੇ ਕੰਮਾਂ 'ਚ ਲੱਗੇ ਹੋਏ ਆ। ਪਰ ਫਿਰ ਤਾਈਓ ਮੇਲੇ ਲੱਗਦੇ ਆ ਜੀ। ਫਿਰ ਜੇ ਫਰਕ ਹੋ ਜੇ ਫਰਕ ਨਾ ਹੁੰਦਾ ਤਾਂ ਫਿਰ ਪਤਾ ਕਿਵੇਂ ਲੱਗਦਾ ਕਿ ਗੁਰੂ ਲਾਧੋ ਰੇ? ਸੋ ਫਰਕ ਇਹੀ ਹੈ ਜੀ, ਤਾਈਓ ਸਜਦਾ ਕਰਦੇ ਆ, ਤਾਈਓ ਸਾਢੇ ਤਿੰਨ ਸੌ ਸਾਲ ਬਾਅਦ ਯਾਦ ਕਰਦੇ ਆ। ਉਸ ਜਲਾਦ ਦਾ ਨਾਂ ਵੀ ਨਹੀਂ ਯਾਦ ਜਿਹਨੇ ਸੀਸ ਨੂੰ ਧੜ ਤੋਂ ਅਲੱਗ ਕੀਤਾ, ਪਰ ਇੱਥੇ ਮੇਲੇ ਲੱਗਦੇ ਸਾਢੇ ਤਿੰਨ ਸੌ ਸਾਲ ਬਾਅਦ। ਇੱਥੇ ਨਤਮਸਤਕ ਹੋਣ ਆਉਂਦੀ ਹੈ ਸੰਗਤ, ਪਤਾ ਹੀ ਨਹੀਂ ਕਿੰਨੇ ਲੱਖ, ਪਤਾ ਹੀ ਨਹੀਂ ਪੂਰੀ ਦੁਨੀਆ 'ਚ ਕਿੱਥੇ ਕਿੱਥੇ ਗੁਰੂ ਸਾਹਿਬ ਦੀ ਬਾਣੀ ਦਾ ਉਚਾਰਨ ਇਸ ਵਕਤ ਚੱਲੀ ਜਾਂਦਾ ਹੋਣਾ। ਸੋ ਮੈਂ ਇਸ ਸਦਨ ਦੇ ਵਿੱਚ ਸਦਨ ਦਾ ਨੇਤਾ ਹੋਣ ਦੇ ਨਾਤੇ ਵੀ, ਮੇਜ਼ਬਾਨ ਹੋਣ ਦੇ ਨਾਤੇ ਵੀ, ਇੱਕ ਨਿਮਾਣਾ ਪ੍ਰਬੰਧਕ ਹੋਣ ਦੇ ਨਾਤੇ ਵੀ ਮੈਂ ਸਾਰਿਆਂ ਦਾ, ਜਿੰਨੇ ਵੀ ਇਸ ਧਰਤੀ ਤੇ ਕਦਮ ਸੰਗਤ ਦੇ ਪਏ ਨੇ, ਕੱਲਾ ਕੱਲਾ ਕਦਮ ਆਪਣੇ ਸਿਰ ਮੱਥੇ ਲੈਂਦਾ ਹੋਇਆ ਸਮਰਥਨ ਕਰਦਾ ਇਸ ਮਤੇ ਦਾ, ਔਰ ਗੁਰੂ ਸਾਹਿਬ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਉਹਨਾਂ ਨੂੰ ਆਪ ਵੀ ਸਰਵਣ ਕਰੀਏ, ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਪਹੁੰਚਾਈਏ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਕਿ ਕੁਰਬਾਨੀਆਂ ਅਸਲ 'ਚ ਕੁਰਬਾਨੀਆਂ ਕੀ ਹੁੰਦੀਆਂ ਨੇ। ਚੀਚੀਆਂ ਨੂੰ ਖੂਨ ਲਾ ਕੇ ਤਾਂ ਬੜੇ ਸ਼ਹੀਦ ਹੁੰਦੇ ਆ ਜੀ, ਪਰ ਸੀਸ ਕਟਾ ਕੇ, ਸੀਸ ਤਲੀ ਤੇ ਧਰ ਕੇ ਸ਼ਹਾਦਤਾਂ ਦੇਣੀਆਂ, ਇਹ ਵਿਰਲਿਆਂ ਵਿਰਲਿਆਂ ਦੇ ਹਿੱਸੇ ਆਉਂਦੀਆਂ ਜੀ। ਸਾਡੀ ਕੌਮ ਦੇ ਹਿੱਸੇ ਚੀਜ਼ਾਂ ਆਈਆਂ, ਅਸੀਂ ਸੰਭਾਲ ਲਈਏ ਬਸ ਇਹਨਾਂ ਨੂੰ। ਅਸੀਂ ਤਾਂ ਉਹਨਾਂ ਦੇ ਕਦਮਾਂ ਦੀ ਧੂੜ ਦੇ ਤਿਣਕੇ ਵੀ ਨਹੀਂ ਹੈਗੇ, ਪਰ ਸੰਭਾਲ ਲਈਏ ਤਾਂ ਇਹੀ ਸਭ ਤੋਂ ਵੱਡਾ ਸੁਭਾਗ ਹੋਊਗਾ ਜੀ। ਆਉਣ ਵਾਲੇ ਲੋਕ ਯਾਦ ਕਰ ਲੈਣਗੇ, ਜਾਣਾ ਹਰੇਕ ਨੇ ਹੈ ਕਿ ਭਾਈ ਕੋਈ ਆਏ ਸੀ, ਉਹਨਾਂ ਨੇ ਚਲੋ ਥੋੜਾ ਬਹੁਤ ਆਪਦਾ ਯੋਗਦਾਨ ਇਸ ਜੱਗ 'ਚ ਅਸੀਂ ਵੀ ਆਪਦਾ ਹਿੱਸਾ ਪਾਈ ਜਾਂਦੇ ਹਾਂ। ਸੇਵਾ ਹੀ ਹੈ ਜੀ, ਕੋਈ ਕ੍ਰੈਡਿਟ ਵਾਰ ਨਹੀਂ ਇਹ 'ਚ।